ਚੈੱਕ ਕਰੋ ਪਕੌੜੇ।
ਕਿੰਨੀ ਸੋਹਣੀ ਲੱਗਦੀ।
ਹਾਂਜੀ, ਐ ਜੱਚਦੇ ਪਏ ਆ, ਕਹਿੰਦੇ ਬਹੁਤ ਧਮਾਕਾ ਹੋਣ ਲੱਗਾ, ਕਹਿੰਦੇ ਅੱਜ ਧਮਾਕਾ। ਹਲਵਾਈ ਸਟਾਈਲ ਚ ਤੜਕਾ।
ਹਾਂਜੀ।
ਹੁਣ ਆਹ ਕੜ੍ਹੀ ਆ, ਇਹਦੇ ਵਿੱਚ ਪਾਵਾਂਗੇ। ਹਾਂਜੀ, ਏਦਾਂ। ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਮਾਹਲ ਬਲੌਗ 'ਚ ਸਵਾਗਤ ਹੈ। ਤੇ ਅੱਜ ਕੀ ਬਣ ਜਾ ਰਿਹਾ? ਮੰਮੀ ਜੀ ਕਹਿੰਦੇ ਪਕੌੜੇ ਵਾਲੀ ਕੜ੍ਹੀ ਬਣੂਗੀ। ਪਹਿਲਾਂ ਸਾਨੂੰ ਕਿਹਾ ਗਿਆ ਕੱਲੀ ਕੜ੍ਹੀ ਬਣਨੀ ਆ, ਪਕੌੜਿਆਂ ਦਾ ਤਾਂ ਦੱਸਿਆ ਨਹੀਂ ਗਿਆ। ਸਰਪ੍ਰਾਈਜ਼ ਦਿੱਤਾ ਮੰਮੀ ਕਹਿੰਦੇ ਪਕੌੜੇ ਵਾਲੀ ਬਣਾਉਂਦੇ ਆ। ਕਿਉਂ ਮੰਮੀ ਜੀ?
ਹੋਰ
ਐਨ ਵਧੀਆ ਬਣਾਵਾਂਗੇ ਤੇ ਤੁਹਾਨੂੰ ਬਣਾ ਕੇ ਦੱਸਾਂਗੇ ਕਿੱਦਾਂ ਬਣਨੀ ਆ। ਤੇ ਲੱਸੀ ਸਾਨੂੰ ਆ ਗਈ ਸੀ, ਮਾਸੀ ਜੀ ਸਾਨੂੰ ਦੇ ਗਏ ਸੀਗੇ ਲੱਸੀ। ਕਿਉਂ ਮੰਮੀ? ਘਰ ਦੀ ਲੱਸੀ ਆ ਤੇ ਬਹੁਤ ਵਧੀਆ ਹੈ, ਤੇ ਉਹਦੀ ਕੜ੍ਹੀ ਬਣੂਗੀ ਤੇ ਪਕੌੜੇ ਵਾਲੀ ਹੋਊਗੀ ਤਾਂ ਉਹ ਫਿਰ ਜ਼ਿਆਦਾ ਸਵਾਦ ਬਣੂਗੀ।
ਉਹ ਤੇਰੀ ਮਾਸੀਆਂ ਪਰਸੋਂ ਆਈਆਂ ਸੀਗੀਆਂ।
ਹਾਂਜੀ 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 ਉਹ ਫਿਰ ਦੇ ਗਏ ਸੀਗੇ ਲੱਸੀ, ਫਿਰ ਅਸੀਂ ਕਿਹਾ ਚਲੋ ਕੜ੍ਹੀ ਬਣਾਵਾਂਗੇ, ਹਨਾ ਮੰਮੀ ਜੀ?
ਹਾਂ।
ਹਾਂ, ਚਲੋ ਹੁਣ ਬਣਾਉਂਦੇ ਆ। ਤੇਲ ਰੱਖ ਲਿਆ ਗਿਆ ਕੜਾਹੀ 'ਚ ਪਾ ਕੇ, ਪਕੌੜੇ ਤਲਨੇ ਬਾਕੀ ਹੈ।
ਆਹ ਸਮਾਨ ਤਿਆਰ ਕਰ
ਹਾਂਜੀ, ਸਮਾਨ ਤਿਆਰ ਕਰ ਲਿਆ ਆ। ਇਹਦੇ ਵਿੱਚ ਸਾਰੀ ਕਰਿਆਟੀ, ਹੋਰ ਕੀ, ਪਿਆਜ਼, ਆਲੂ, ਸਾਰਾ ਕੁਝ ਮਸਾਲੇ ਮਿਕਸ ਕਰ ਲਏ ਆ ਤੇ ਬਸ ਤਲਨੇ ਆ, ਬਸ ਪਾਣੀ ਪਾ ਕੇ।
ਸਾਰਾ ਕੁਛ ਏਦਾਂ ਦਿਖਾ ਨਾ।
ਹਾਂਜੀ, ਲੋ ਜੀ, ਕਹਿੰਦੇ ਇੱਦਾਂ ਚੈੱਕ ਕਰੋ। ਹਾਂਜੀ, ਪਾਣੀ ਵੀ ਪਾਓ ਮੰਮੀ ਜੀ, ਦਿਖਾ ਦਈਏ।
ਪਾਣੇ ਪਹਿਲਾਂ ਸਾਰਾ ਕੁਛ ਮਿਕਸ ਮਿਕਸ ਕਰ ਲਵਾਂ।
ਹਾਂ ਹਾਂਜੀ, ਧਨੀਆ ਪਾਇਆ ਹੋਇਆ ਆ ਵਿੱਚ।
ਹਾਂਜੀ।
ਆ ਲਓ, ਨੂਣ, ਮਿਰਚ, ਹਲਦੀ, ਮਸਾਲਾ ਸਾਰਾ ਮਿਕਸ ਕਰ ਲਿਆ। ਹੁਣ ਪਾਣੀ ਪਾ ਕੇ ਮਿਕਸ ਕਰ ਲੈ।
ਅਸੀਂ ਤਾਂ ਇੱਦਾਂ ਕੜ੍ਹੀ ਬਣਾਉਣੇ, ਇੱਦਾਂ ਪਕੌੜੇ ਬਣਾਉਣੇ ਆ। ਕਈ ਤਾਂ ਉੱਦੇ ਇਕੱਲੇ ਬੇਸਣ ਜਿਹੇ ਦੇ ਬਣਾ ਲੈਂਦੇ ਪਕੌੜੇ, ਹਨਾ।
ਆਹਾਂ, ਉਹ ਕਾਹਦੇ ਪਕੌੜੇ ਹੋਏ? ਪਕੌੜਿਆਂ ਤਾਂ ਆਲੂ ਪਿਆਜ਼ ਨਾਲ ਮਜ਼ਾ ਆਉਂਦਾ। ਹਾਂਜੀ, ਹਾਂ, ਇੱਦਾਂ ਚੈੱਕ ਕਰੋ ਕਹਿੰਦੇ।
ਹਾਂ। ਕੜ੍ਹੀ ਚ ਪਾਣੇ ਤਾਂ ਇੱਦਾਂ ਦੇ ਬਣਾ ਕੇ ਪਾਓ, ਹਨਾ, ਮਜ਼ਾ ਆ ਜਾਵੇ, ਹਨਾ।
ਹਾਂ, ਇੱਧਰ ਕੜਾਹੀ ਰੱਖ ਲਈ ਆ, ਤੇਲ ਹੁੰਦਾ ਪਿਆ ਗਰਮ। ਇੱਧਰ ਪਕੌੜੇ ਤਿਆਰ ਪਰ ਤਿਆਰ ਆ। ਮੂੰਹ 'ਚ ਪਾਣੀ ਵੀ ਆ ਗਿਆ ਕਹਿੰਦੇ।
ਖਾਣੇ ਨੂੰ ਨਹੀਂ ਮਿਲਣੇ ਹੈਗੇ।
ਕਾਹਨੂੰ ਇੱਕ ਦੋ ਦਾ ਚੈੱਕ ਕਰਾਂਗੇ ਕਿੱਦਾਂ ਦੇ ਸਹੀ ਆ ਮਸਾਲੇ ਮਸੂਲੇ।
ਲੈ ਲੈ, ਸਭ ਕੁਝ ਸਹੀ ਪਾਇਆ ਵਾ।
ਉਹ ਚੈੱਕ ਕਰਨਾ ਤਾਂ ਬਣਦਾ ਆ, ਕਿਉਂ ਜੀ?
ਇਹ ਤਾਂ ਕੜ੍ਹੀ ਚ ਪਾਉਣ ਨੂੰ ਬਣਾਈ ਬਸ।
ਹਾਂਜੀ, ਅਸੀਂ ਹੋਰ ਨੂੰ ਕਿਸੇ ਨੂੰ ਨਹੀਂ ਦੱਸਣਾ, ਘਰਦਿਆਂ ਨੂੰ। ਅਸੀਂ ਆਪੇ ਖਾ ਲੈਣੇ, ਕੋਈ ਨਹੀਂ ਮੰਮੀ ਜੀ। ਉਹ ਤਾਂ ਚੈੱਕ ਉਦੋਂ ਕਰੂਗੇ ਕੜ੍ਹੀ 'ਚ ਹੀ।
ਲੂਣ ਚੈੱਕ ਚੈੱਕ
ਅਸੀਂ ਏਦਾਂ ਚੈੱਕ ਕਰ ਲੈਣਾ।
ਉਹਨੇ ਜਾਨੂੰ ਆ ਜਾਣਾ, ਚੈੱਕ ਕਰਨ ਆ ਜਾਣਾ ਸਾਰਿਆਂ ਨੇ।
ਨਹੀਂ ਆਉਂਦੇ, ਨਹੀਂ ਆਉਂਦੇ, ਕੋਈ ਨਹੀਂ, ਕੋਈ ਨਹੀਂ। ਇਹ ਸਾਡੇ ਤੱਕ ਰਾਜ ਰਹੂਗਾ ਬਸ। ਬਲੌਗ 'ਚ ਦੇਖੂਗੇ ਆ ਕੱਲੇ ਕੱਲੇ ਖਾ ਗਏ। ਮੈਂ ਕਿਹਾ ਚਲੋ ਕੋਈ ਨਹੀਂ, ਤੁਸੀਂ ਪਕੌੜੇ ਕੜ੍ਹੀ 'ਚ ਖਾ ਗਏ। ਹਾਂਜੀ, ਇੱਧਰ ਸਾਰਾ ਸਮਾਨ ਰੱਖਿਆ ਆ। ਪਹਿਲਾਂ ਲਿਆਉਣਾ ਪੈਂਦਾ ਬਾਹਰ ਨੂੰ ਸਾਰਾ ਸਮਾਨ ਮੈਨੂੰ। ਮੰਮੀ ਜੀ ਕਹਿੰਦੀ ਸਾਰਾ ਸਮਾਨ ਬਾਹਰ ਲੈ ਕੇ ਚਲੋ, ਗੇੜੇ ਤੇ ਗੇੜਾ, ਫਿਰ ਸਮਾਨ ਸਾਰਾ ਆਉਂਦਾ ਬਾਹਰ ਨੂੰ ਫਿਰ।
ਹੋਰ ਇੰਨਾ ਸਮਾਨ ਪਹਿਲਾਂ ਕ- ਬਾਹਰ ਰੱਖਣਾ ਪਿਆ।
ਹਾਂਜੀ, ਇੱਧਰ ਵੀ ਚੈੱਕ ਕਰ ਲਓ, ਤੇਲ ਕਹਿੰਦਾ ਮੈਨੂੰ। ਹਾਂਜੀ,
ਇੱਧਰ ਗੱਲਾਂ ਕਰੀ ਜਾਂਦੇ ਆ।
ਆਹ ਇਹਨੂੰ ਨਹੀਂ ਕਹਿ ਸਕਦੇ ਜਿਹੜਾ ਮੇਨ ਕੰਮ ਪਕੌੜੇ ਤਲਨੇ ਦਾ। ਲੋ ਜੀ, ਕਹਿੰਦੇ ਚਲੋ ਵੀ ਪਕੌੜੇ ਤਲਣ ਹੋਣ ਲੱਗੇ। ਹਾਂਜੀ, ਦੇਖੋ ਸਾਰੇ ਜਾਣੇ ਐਦਾਂ।
ਸ਼ਿਵਾਨੀ
ਹਾਂਜੀ, ਡੈਡੀ ਜੀ ਤਾਂ ਦੇਖ ਕੇ ਵੀ ਚਲ ਗਏ, ਕਹਿੰਦੇ ਪਕੌੜੇ ਮਿਲੂਗੇ ਖਾਣ ਨੂੰ।
ਆ ਜਾਓ ਜੀ।
ਹਾਂਜੀ, ਹਾਂ, ਇੱਧਰ ਦੇਖੋ ਤਲ ਹੁੰਦੇ ਪਕੌੜੇ, ਮੰਮੀ ਜੀ ਹੱਥਾਂ ਨਾਲ ਪਾਉਂਦੇ, ਨਾਲੇ ਡਰਦੇ ਹੋਏ ਛਿੱਟਿਆਂ ਤੋਂ ਐਦਾਂ।
ਚਿੱਟੇ ਦਾ ਹੁਣ ਕਿਆ ਪੈਣ।
ਲੋ ਜੀ, ਚਲੋ ਜੀ, ਨਾਲੇ ਆਪਣੇ ਵਿਆਹ ਆਉਣ ਲੱਗਾ ਮੰਮੀ ਜੀ, ਭੱਜਲਾ ਫਿਰ ਤੋਂ। ਹਾਂਜੀ, ਦੱਸਦੀ ਆ ਤੁਹਾਨੂੰ ਸਾਰਿਆਂ ਨੂੰ, ਵਿਆਹ ਆਉਣ ਲੱਗਾ ਫਿਰ ਤੋਂ ਭੱਜਲੀ। ਹਾਂਜੀ ਹਾਂਜੀ, ਆ ਗਿਆ ਪਾਣੀ। ਹਾਂਜੀ, ਮੰਮੀ ਜੀ ਕਹਿੰਦੇ। ਹਾਂਜੀ, ਚੈੱਕ ਕਰੋ ਪਕੌੜੇ।
ਇਹ ਕਿੰਨੇ ਸੋਹਣੇ ਲੱਗਦੇ।
ਹਾਂਜੀ, ਹੈ ਜੱਚਦੇ ਪਏ ਆ, ਕਹਿੰਦੇ ਰੰਗ ਰੂਪ ਹੋ ਗਿਆ, ਚੱਕ ਚਮਕ ਚੱਕਮਾ ਜਿਹਾ
ਰੰਗ ਰੂਪ ਵਧੀਆ ਆ।
ਚਮਕਦਾ ਪਿਆ ਐਦੀ ਆ। ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਹਾਂਜੀ ਕਿੱਦਾਂ ਦੇ ਲੱਗੇ।
ਸਾਡੇ ਪਕੌੜੇ ਕਿੱਦਾਂ ਦੇ ਲੱਗੇ?
ਮਾਸੀ ਜੀ ਦੱਸਿਓ ਜ਼ਰੂਰ, ਕੜੀ ਬਣਾਉਣ ਲੱਗੇ ਆ। ਹਾਂਜੀ ਹਾਂਜੀ, ਆਏ ਸੀਗੇ।
ਮਾਸੀਆਂ ਆਈਆਂ ਸੀਗੀਆਂ, ਕਾਲਜ ਪੜ੍ਹਨ ਗਈਆਂ ਸੀਗੀ,
ਹੂੰ
ਤਾਂ ਅਸੀਂ ਬਲੋਕ ਨਹੀਂ ਪਾਇਆ ਪਾਇਆ।
ਹਾਂ, ਬਿਮਾਰ ਵੀ ਸੀਗੇ ਅਸੀਂ।
ਹੂੰ
ਚਲੋ ਕੋਈ ਨਹੀਂ, ਪਕੌੜੇ ਖਾ ਲੈਂਦੇ ਆ। ਹਾਂ ਹਾਂਜੀ, ਕੜੀ ਨਾਲ ਪਕੌੜੇ ਬਣ ਗਏ, ਪਕੌੜੇ ਅਸੀਂ ਖਾ ਲਏ।
ਬਹਾਨੇ ਨਾਲ ਕੜ੍ਹੀ ਬਣਾ ਲਈ। ਸਾਰਾ ਸਿਆਲ ਨਹੀਂ ਬਣਾਏ ਤਾਂ।
ਹਾਂਜੀ ਹਾਂਜੀ। ਲੋ ਜੀ, ਫਾਈਨਲੀ ਸਾਨੂੰ ਪਕੌੜਾ ਮਿਲ ਗਿਆ। ਕਹਿੰਦੇ ਚੈੱਕ ਕਰਕੇ ਦੱਸੋ ਕਿੱਦਾਂ ਦਾ ਬਣਿਆ। ਮੰਮੀ ਜੀ ਦੀ ਸਮਾਈਲ ਦੇਖੋ। ਹਾਂਜੀ, ਸਾਡੀ ਤਾਂ ਸਭ ਤੋਂ ਜ਼ਿਆਦਾ ਆ। ਪਕੌੜਾ ਮਿਲ ਗਿਆ ਖਾਣ ਲਈ। ਚਲੋ ਖਾ ਕੇ ਦੱਸਦੇ ਕਿੱਦਾਂ ਦੇ ਬਣੇ ਮੰਮੀ ਜੀ। ਪਕੌੜਾ। ਹੂੰ ਕਹਿੰਦੇ ਗੱਲਬਾਤ ਹੈ ਪਕੌੜੇ 'ਚ। ਹਾਂਜੀ, ਬੱਤ ਕਰਾਤੀ ਮੰਮੀ ਜੀ।
ਏਦਾਂ ਹੀ ਆ ਫਿਰ।
ਮੰਮੀ ਜੀ ਤਾਂ ਫੇਲ ਕਰੀ ਜਾਂਦੇ ਸਾਰੀ ਸਬਜ਼ੀਆਂ, ਸਾਰੇ ਡਿਸ਼ਿਜ਼ ਨੂੰ, ਸਾਰਿਆਂ ਨੂੰ ਫੇਲ ਕਰੀ ਜਾਂਦੇ ਆ। ਪਕੌੜੇ ਵੀ ਫੇਲ ਕਰਤੇ ਕਹਿੰਦੇ ਬਾਕੀਆਂ ਦੇ, ਇੰਨੇ ਸਵਾਦ ਬਣੇ ਆ। ਹਾਂਜੀ, ਕਹਿੰਦੇ ਇੱਧਰ ਡੈਡੀ ਜੀ ਸੰਘਰਸ਼ ਕਰਕੇ ਗਏ ਆ ਪਕੌੜਿਆਂ ਦਾ। ਕਿਉਂ ਮੰਮੀ ਜੀ? ਪਹਿਲਾ ਪਕੌੜਾ ਚੱਕਿਆ, ਕਹਿੰਦੇ ਸਵਾਦ ਵੀ ਬਣਾਇਆ ਕਿ ਨਹੀਂ, ਇਹ ਚੱਕ ਲਿਆ। ਫਿਰ ਉਹਦੇ ਵਿੱਚ ਪਿਆਜ਼ ਨਹੀਂ ਆਇਆ, ਫਿਰ ਦੂਜਾ ਚੱਕ ਲਿਆ। ਫਿਰ ਮੰਮੀ ਜੀ ਕਹਿੰਦੇ ਬਸ ਹੋਰ ਨਹੀਂ ਮਿਲਣੇ ਹੈਗੇ, ਕਿਉਂਕਿ ਕੜੀ 'ਚ ਬਣਿਆ। ਉਹ ਦੇਖੋ ਡੈਡੀ ਜੀ ਜਾਂਦੇ ਓਏ ਪਕੌੜੇ ਖਾਂਦੇ ਹੋਏ। ਹਾਂਜੀ, ਖੁਸ਼ ਹੋ ਗਏ, ਕਹਿੰਦੇ ਪਕੌੜੇ ਦੋ ਮਿਲ ਗਏ।
ਇੱਕ ਸਵਾਦ ਦੇ ਚੱਕਰ 'ਚ, ਇੱਕ ਪਿਆਜ਼ ਦੇ ਚੱਕਰ 'ਚ।
ਹਾਂ, ਪਿਆਜ਼ ਸੁਦਾ ਪਿਆਜ਼ ਪਾਇਆ।
ਕਹਿੰਦੇ ਪਿਆਜ਼ ਨਹੀਂ ਆਇਆ ਇਹਦੇ ਵਿੱਚ।
ਆ ਦੇਖ ਸੁਦਾ ਹੀ ਪਿਆਜ਼ ਨਾ, ਪਿਆਜ਼ ਸੁਦਾ ਹੀ ਪਿਆਜ਼ ਹੈ।
ਪਿਆਜ਼ ਪਾਇਆ ਕਿ ਨਹੀਂ? ਹਾਂ ਹਾਂ। ਕਹਿੰਦੇ ਪਿਆਜ਼ ਪਾਇਆ ਕਿ ਨਹੀਂ? ਇਹਦੇ ਵਿੱਚ ਤਾਂ ਆਇਆ ਹੀ ਨਹੀਂ ਪਿਆਜ਼। ਫਿਰ ਦੂਆ ਚੱਕ ਲਿਆ। ਫਿਰ ਮੰਮੀ ਕਹਿੰਦੇ ਹੁਣ ਨਹੀਂ ਮਿਲਦਾ ਹੈਗਾ ਤੈਨੂੰ। ਇਹ ਸਾਰਿਆਂ ਦੇ ਘਰੇ ਸੰਘਰਸ਼ ਹੁੰਦਾ ਆ। ਕਿਉਂ ਮੰਮੀ ਜੀ?
ਹੋਰ ਬੁੜੀਆਂ ਬਣਾਉਂਦੀਆਂ ਕੜ੍ਹੀ ਤੇ ਬਾਅਦ ਵਿੱਚ ਪਹਿਲੇ ਆ ਜਾਂਦੇ ਆ।
ਖਾਣ ਨੂੰ ਸਵਾਦ ਦੇਖਦੇ ਆ, ਪਿਆਜ਼ ਹੈ ਨਹੀਂ ਇਹਦੇ 'ਚ, ਇੱਕ ਹੋਰ ਚੱਕ ਲੈਂਦੇ ਆ। ਏਦਾਂ ਹੀ ਹੁੰਦਾ ਆ।
ਹੋਰ
ਲੋ ਜੀ, ਕਹਿੰਦੇ ਪਕੌੜੇ ਹੋ ਗਏ ਤਿਆਰ ਤੇ ਕੜਾਹੀ ਚੱਲੀ ਬਾਹਰ ਚੁੱਲ੍ਹੇ ਤੋਂ। ਹਾਂਜੀ, ਲੋ ਜੀ, ਕੜਾਹੀ ਲਾ ਲਈ ਗਈ ਆ। ਡੈਡੀ ਜੀ ਆ ਗਏ ਆ, ਕਹਿੰਦੇ ਪਕੌੜਿਆਂ ਤੇ ਹਮਲਾ ਮਾਰਾਂਗੇ ਹੁਣ। ਹਾਂਜੀ,
ਚਾਹ ਹੈ ਤੜਕਾ ਲੱਗਿਆ।
ਕਹਿੰਦੇ ਚਾਹ ਬਣਾ ਦਿਓ ਪਕੌੜੇ ਨਾਲ। ਆ ਲੋ ਜੀ, ਪਤੀਲਾ ਰੱਖ ਲਿਆ ਗਿਆ ਆ।
ਅਜੇ ਖਾਲੀ ਆ।
ਹਲੇ ਖਾਲੀ ਦਿਖਾ ਤਾਂ ਦਈਏ, ਰੱਖ ਦਿੱਤਾ ਆ ਉੱਤੇ ਚੁੱਲ੍ਹੇ ਤੇ। ਹਾਂਜੀ, ਲੋ ਜੀ, ਲੱਕੜਾਂ ਬਾਲਣੇ ਨੂੰ ਬਹੁਤ ਟਾਈਮ ਲੱਗਦਾ ਹੈ ਪਹਿਲਾਂ।
ਕਿੰਨਾ ਟਾਈਮ ਲੱਗਿਆ ਅੱਗ ਬਾਲਣ ਨੂੰ।
ਹਾਂਜੀ, ਪਹਿਲਾਂ ਉਹ ਲਿਆਉਣੇ ਪੈਂਦੇ ਇੱਦਾਂ ਦੀਆਂ ਛਟੀਆਂ ਜਿਹੀਆਂ। ਲੋ ਜੀ, ਹੁਣ ਜਾਊਗਾ ਤੇਲ ਇਹਦੇ ਵਿੱਚ।
ਤੇਲ ਤਾਂ ਗਰਮੀ ਆ।
ਹਾਂਜੀ, ਓਹੋ,
ਪਿੱਛੇ ਨੂੰ ਹਜੇ ਪਤਾ ਨਹੀਂ ਹੁੰਦਾ,
ਅੱਛਾ, ਇੰਨੀ ਦੂਰ।
ਕਿਤੇ ਗਿੱਲਾ ਵੀ ਹੋ ਸਕਦਾ ਭਾਂਡਾ, ਛਿੱਟੇ ਪੈ ਜਾਂਦੇ ਆ।
ਹਾਂ, ਲੋ ਜੀ, ਕੜਛੀ ਗਿੱਲੀ ਲੱਗਦੀ ਮੈਨੂੰ ਤਾਂ, ਤੇਲ 'ਚ ਜਾਂਦੀ ਸ਼ੁਰ ਹੋਣ ਲੱਗ ਪਈ। ਹਾਂਜੀ, ਲੋ ਜੀ, ਤੇਲ ਪਾ ਦਿੱਤਾ ਗਿਆ ਆ।
ਹੁਣ ਜਾਊਗੇ ਮੇਥੇ।
ਮੇਥੇ ਕੜ੍ਹੀ 'ਚ ਬਹੁਤ ਵੱਡਾ ਰੋਲ ਨਿਭਾਉਂਦੇ ਆ, ਪਰ ਹੁੰਦੇ ਕੌੜੇ ਜਿਹੇ ਆ,
ਤੇ ਪਰ ਪਾਣੀ ਆ,
ਬਾਹ ਨਹੀਂ ਹੁੰਦੀ ਇੰਨਾ ਕਹਿੰਦੇ। ਪਾਣੀ ਆ, ਚਲੋ ਕੋਈ ਨਹੀਂ।
ਛਿੱਟੇ ਪੈਣੇ ਜਰਾ ਉੱਠ ਕਰ।
ਓਕੇ ਓਕੇ, ਮਾੜਾ ਜਿਹਾ ਸਾਨੂੰ ਪਿੱਛੇ ਜਾਣਾ ਹੋਊਗਾ। ਬਹੁਤ ਧਮਾਕਾ ਹੋਣ ਲੱਗਾ ਕਹਿੰਦੇ ਅੱਜ ਧਮਾਕਾ। ਮੰਮੀ ਜੀ ਖੁਸ਼ ਹੋ ਗਏ, ਧਮਾਕਾ ਹੋ ਗਿਆ। ਲੋ ਜੀ, ਫੇਰ ਧਮਾਕਾ। ਹਾਂਜੀ,
ਮੇਥੇ ਜਾਊਗੇ।
ਸਾਨੂੰ ਇੱਥੋਂ ਉੱਠਣਾ ਪੈ ਗਿਆ, ਇੰਨਾ ਵੱਡਾ ਧਮਾਕਾ ਹੈ ਕਹਿੰਦੇ। ਹਾਂਜੀ, ਏਦਾਂ ਚੈੱਕ ਕਰੋ ਧਮਾਕਾ। ਹਾਂਜੀ, ਬਸ ਮੰਮੀ ਜੀ, ਸਾਰੇ ਪਾ ਦੇਣੇ, ਛੱਡਣੇ ਨਹੀਂ।
ਲੈ ਹੁਣ ਕੀ ਕਰਨੇ ਆ ਹੁਣ ਤੇ
ਇਹਦਾ ਰੰਗ ਪਾਣੀ ਦਾ ਛੱਡ ਗਿਆ ਨਾ।
ਇਹ ਰੰਗ ਇੱਦੇ ਹੁੰਦਾ ਭੈਣ ਤੇ ਉਹ ਸੀਗੇ ਕਰਦੇ।
ਇਹ ਮੇਥੇ ਕਾਹਦੇ ਪਾਉਂਦੇ ਆ? ਇਹਨਾਂ ਬਾਹ ਨਹੀਂ ਹੁੰਦੀ?
ਬਾਹ ਬੂਹ ਵੀ ਹੁੰਦੀ ਥੋੜੀ ਬਾਹ ਵੀ ਹੁੰਦੀ ਆ।
ਅੱਛਾ ਅੱਛਾ, ਬਾਬੂ, ਅੱਛਾ ਅੱਛਾ, ਠੀਕ ਹੈ।
ਉੱਠਣਾ ਪੈ ਗਿਆ।
ਮੰਮੀ ਜੀ ਨੂੰ ਵੀ ਖੜਨਾ ਪੈ ਗਿਆ। ਲੋ ਜੀ, ਏਦਾਂ ਖੜੇ ਵੀ ਖੜ ਕੇ ਪਾਣਾ, ਇਹ ਤਾਂ ਬਹਿ ਕੇ ਪਾ ਲਓ।
ਹੁਣ ਪਈਏ ਜੀਰਾ।
ਨਹੀਂ, ਮੈਂ ਕਿਹਾ ਮੇਰੇ ਤੇ ਡਿੱਗ ਤਾਂ ਜਾਊਗੀ ਤਾਂ ਕੱਚੇ ਤਾਂ ਨਹੀਂ ਹੁਣ।
ਅੱਛਾ ਅੱਛਾ। ਹੂੰ, ਪਾਓ, ਚਲੋ ਜੀਰਾ ਪਾਓ ਹੁਣ ਤੁਸੀਂ। ਜੀਰਾ ਤਾਂ ਵਧੀਆ ਹੁੰਦਾ ਆ। ਲਓ ਜੀ, ਫਾਈਨਲੀ ਮੰਮੀ ਜੀ ਬਹਿ ਗਏ ਤੇ ਹੁਣ ਜੀਰਾ ਪਾਉਣ ਲੱਗੇ ਆ। ਹਾਂਜੀ, ਲੋ ਜੀ, ਜੀਰਾ ਵੀ ਚੱਲ ਗਿਆ ਪਤੀਲੇ 'ਚ।
ਇਹ ਸਾਰੀ
ਹਾਂਜੀ, ਏਦਾਂ ਪਟਾਕੇ ਵੱਜਦੇ।
ਦਿਖਾ ਦੇਖੋ।
ਹਾਂ, ਦੇਖੋ ਹੁਣ ਸਮਾਨ ਹੁਣ ਕੀ ਜਾਊਗਾ? ਪਿਆਜ਼।
ਪਿਆਜ਼।
ਹਾਂਜੀ, ਲੋ ਜੀ, ਪਾ ਦੋ ਪਾ ਦੋ। ਹਾਂਜੀ, ਖੁਸ਼ਬੂ ਆਉਂਦੀ ਪਈ ਆ, ਕਹਿੰਦੇ ਚਾਰੋਂ ਓਰ ਖੁਸ਼ਬੂ ਫੈਲਦੀ ਹੋਈ ਤੜਕੇ ਦੀ।
ਹਾਂ।
ਬੜਾ ਵਧੀਆ ਤੜਕਾ ਲੱਗਦਾ, ਖੁਸ਼ਬੂ ਬਹੁਤ ਆ ਰਹੀ ਆ। ਮੰਮੀ ਖੁਸ਼ ਹੁੰਦੇ ਆ, ਮੰਮੀ ਜੀ ਦੀ ਫੇਵਰੇਟ ਕੜ੍ਹੀ ਬਣਦੀ ਹੋਈ। ਹਾਂਜੀ, ਸਾਗ ਤੇ ਕੜ੍ਹੀ ਦੋਵੇਂ ਫੇਵਰੇਟ ਆ ਕਹਿੰਦੇ। ਹਾਂਜੀ, ਕਹਿੰਦੇ ਪਕੌੜੇ ਖਿਲਾਓ, ਕਹਿੰਦੇ ਖੁਸ਼ਬੂ ਬੜੀ ਆ ਰਹੀ ਆ ਬਾਹਰ ਤੱਕ।
ਆਹ ਖੜਾ ਆ ਉਹ।
ਹਾਂਜੀ ਹਾਂਜੀ, ਡੈਡੀ ਨੂੰ ਪਕੌੜੇ ਦੇ ਕੇ ਆਉਂਦੇ ਆ ਤੇ ਖੁਸ਼ ਕਰ ਦਿੰਦੇ ਆ ਡੈਡੀ ਜੋ ਚਾਹ ਬਣਾ ਕੇ। ਨਾਲੇ ਚਾਹ ਵੀ ਬਣਾ ਦਈਏ।
ਚਾਹ ਅਸੀਂ ਵੀ ਪੀਣੀ ਆ।
ਅੱਛਾ ਅੱਛਾ। ਦੋ ਮਿੰਟ ਰੁਕੋ ਜੋ ਪਕੌੜੇ ਵਾਲਿਓ, ਖਾਣੇ ਵਾਲਿਓ, ਕਹਿੰਦੇ ਪਹਿਲਾਂ ਅਸੀਂ ਕੜ੍ਹੀ ਬਣਾ ਲਈਏ।
ਹੁਣ ਬਰਾਊਨ ਜਿਹਾ ਹੋ ਗਿਆ ਪਿਆਜ਼ ਨਾ।
ਹਾਂਜੀ। ਹਾਂ, ਪਿਆਜ਼ ਇਹ ਕੜ੍ਹੀ 'ਚ ਕਹਿੰਦੇ ਲੰਬਾ ਲੰਬਾ ਪਾਉਣਾ ਚਾਹੀਦਾ। ਤੇ ਹੁਣ ਚੱਲੇ ਟਮਾਟਰ। ਹਾਂਜੀ, ਟਮਾਟਰ ਤਾਂ ਅਸੀਂ ਜ਼ਰੂਰ ਪਾਈਦੇ ਆ।
ਤਾਂ ਇਹ 'ਚ ਤਾਂ ਕੜ੍ਹੀ 'ਚ ਤਾਂ ਭਾਵੇਂ ਨਾ ਪਾਵੋ, ਪਰ ਪਾ ਲਈਦੇ ਅਸੀਂ ਤਾਂ।
ਹਾਂ, ਨਾ ਹੀ ਪਾਓ। ਹੂੰ,
ਹਾਂ। ਹੁਣ ਚੱਲ।
ਮਤਲਬ ਕਹਿ ਸਕਦੇ ਆ ਅਧੂਰੀ ਸਬਜ਼ੀ ਲੱਗਦੀ ਸਾਨੂੰ ਟਮਾਟਰ ਬਗੈਰ।
ਹਾਂ।
ਹਾਂਜੀ, ਲੋ ਜੀ, ਤਿਆਰ ਹੋ ਗਏ ਇੱਧਰ।
ਹੁਣ ਆਹ ਚੱਲਿਆ ਅਦਰਕ ਤੇ।
ਹੂੰ, ਹਰੀ ਮਿਰਚ ਇਹ ਚੱਲੇ ਹੁਣ।
ਹਾਂ।
ਲੋ ਜੀ, ਚੱਲ ਗਏ ਚੱਲ ਗਏ।
ਥੋੜਾ ਜਿਹਾ ਹਾਂ ਨਾ, ਕਿੱਥੇ ਗਿਆ ਤੇ ਫਿਰ ਆਹ ਕੁੱਟ ਕੇ ਪਾਉਣਾ ਫੇਰ।
ਹਾਂ, ਫੇਰ ਪਾਉਣਾ।
ਇਹ ਚੁੰਡੇ ਚ ਕੁੱਟ ਲੈਣਾ।
ਹਾਂ, ਕਿਉਂਕਿ ਕੜ੍ਹੀ ਹੁੰਦੀ ਬਾਏ ਵਾਲੀ, ਇਹ ਚ ਬਾਏ ਵਾਲੀਆਂ ਚੀਜ਼ਾਂ ਇੱਦਾਂ ਦੀਆਂ ਹੋਣੀਆਂ ਚਾਹੀਦੀਆਂ ਜਿਹੜੀ ਬਾਏ ਕਰ ਦੇਣ ਉਹਨਾਂ ਨੂੰ।
ਹਾਂ।
ਏਦਾਂ ਹੀ ਆ। ਹਾਂਜੀ, ਲੋ ਜੀ, ਤੜਕਾ ਲੱਗ ਗਿਆ। ਲੋ ਜੀ, ਕਹਿੰਦੇ ਹੁਣ ਇਹਦੇ ਵਿੱਚ ਚੱਲੇ ਮਸਾਲੇ, ਹਲਦੀ ਤੇ ਗਰਮ ਮਸਾਲਾ ਤੇ ਨਮਕ। ਚਲੋ ਮੰਮੀ ਜੀ, ਪਾ ਦਿਓ। ਹਾਂਜੀ, ਇੱਦਾਂ ਪਾ ਦੇਣਾ ਆ। ਹੁਣ ਮਿਕਸ ਕਰ ਲੈਣਾ ਅਸੀਂ ਇਹਨੂੰ ਸਾਰਿਆਂ ਨੂੰ ਇਸ ਤਰ੍ਹਾਂ।
ਦੇ ਸਕਦੇ।
ਹਾਂਜੀ, ਦੇਖ ਸਕਦੇ ਹੋ।
ਹੁਣ ਆਲੂ ਚੱਲੇ।
ਹੁਣ ਆਲੂ ਚੱਲੇ ਆ। ਹਾਂਜੀ, ਤਾਨੀਆਂ ਆਲੂ ਚੱਲੇ ਹੁਣ। ਲੋ ਜੀ, ਪਾ ਲਏ ਅਸੀਂ।
ਦਿਖਾ ਵਿੱਚ ਨੂੰ ਕਰ।
ਹਾਂਜੀ, ਆਹ ਚੈੱਕ ਕਰੋ ਏਦਾਂ। ਹਾਂਜੀ, ਹੁਣ ਲੱਸੀ ਵਿੱਚ ਕਲਿਆਟੀ ਘੋਲ ਕੇ ਪਹਿਲਾਂ ਹੀ ਰੱਖੀ ਹੋਈ ਆ ਅਸੀਂ।
ਆਹ ਕੀ ਘੋਲ ਲੈਣਾ।
ਹਾਂਜੀ, ਹੁਣ ਇਹ ਚੱਲੇ ਆ।
ਓਹੋ ਹੋ ਹੋ, ਮੰਮੀ ਧਿਆਨ ਨਾਲ।
ਚਲੋ,
ਲੋ, ਹੁਣ ਚੈੱਕ ਕਰੋ ਕੜੀ। ਹਾਂਜੀ,
ਹਜੇ ਚੈੱਕ ਉੱਦੇ ਹੋ ਜੇ ਤਾਂ ਰਿੱਝਣੀ ਆ।
ਹਲੇ ਰਿੱਝਣੀ ਉੱਦਾਂ, ਹਲੇ ਜਿਹੜੀ ਪਾਈ ਉੱਦਾਂ ਚੈੱਕ ਕਰਨਾ।
ਹੁਣ ਇਹਨੂੰ ਰਿੰਨਣਾ ਹੈ ਅੱਧਾ ਘੰਟਾ।
ਹਾਂਜੀ, ਇਹਨੂੰ ਅੱਧਾ ਘੰਟਾ ਰਿੰਨ ਕੇ ਫੇਰ ਬਣਨੀ ਕੜੀ ਵਧੀਆ ਐਨ ਤੜਾਕੇਦਾਰ ਧੜਾਕੇਦਾਰ।
ਫੇਰ ਦਿਖਾਵਾਂਗੇ, ਫੇਰ ਦਿਖਾਉਂਦੇ।
ਹਾਂਜੀ ਹਾਂਜੀ। ਲੋ ਜੀ, ਕਹਿੰਦੇ ਚਾਹ ਹੋ ਗਈ ਤਿਆਰ, ਨਾਲ ਪਕੌੜੇ। ਆ ਜਾਓ ਮੰਮੀ ਜੀ ਹੁਣ, ਆ ਜਾਓ ਆ ਜਾਓ, ਚਾਹ ਪੀਂਦੇ ਆ। ਕਿੱਦਾਂ ਕੜੀ ਪੈ ਗਈ ਰਿੱਝੇ? ਚਾਹ ਤਾਂ ਰਿੱਝ ਕੇ ਆ ਗਈ।
ਉਹ ਰਿੱਝਣ ਲੱਗ ਪਈ ਆ,
ਅੱਛਾ, ਲੋ ਫੜੋ।
ਦਸ ਮਿੰਟ ਹੋ ਗਏ ਰਿੱਝਦੀ ਨੂੰ।
ਹਾਂਜੀ, ਲੋ ਜੀ, ਹੁਣ ਅਸੀਂ ਚਾਹ ਪਕੌੜਾ ਛਕਦੇ ਆ ਜਦ ਤੇ ਕੜੀ ਰਿੱਝਦੀ ਆ।
ਹਾਂ,
ਹਾਂ, ਅਸੀਂ ਚਾਹ ਪੀਂਦੇ ਆ। ਚਲੋ ਮੰਮੀ ਜੀ, ਪੀ ਕੇ ਦੱਸੋ ਕਿੱਦਾਂ ਦੀ ਬਣੀ ਆ ਚਾਹ।
ਅੱਛਾ, ਚਲੋ ਪਕੌੜਾ ਨਾ ਖਾ ਚੱਕ ਜਾਈਏ।
ਹਾਂਜੀ, ਖਾ ਲਓ ਖਾ ਲਓ ਪਕੌੜਾ ਹੀ ਪਹਿਲਾਂ। ਹਾਂਜੀ,
ਬਹੁਤ ਸਵਾਦ ਬਣਿਆ,
ਉਹ ਤਾਂ ਕਹਿਣਾ ਹੀ ਆ, ਮੰਮੀ ਨੇ ਬਣਾਇਆ। ਹਾਂਜੀ, ਲੋ ਜੀ, ਨਾਲ ਚਾਹ। ਚਾਹ ਤਾਂ ਮੈਂ ਬਣਾਈ, ਕਿੱਦਾਂ ਬਣੀ ਉਹ ਵੀ ਐਦੀ ਆ।
ਬਹੁਤ ਟੇਸਟੀ ਆ।
ਚਾਹ ਚੈੱਕ ਕਰੋ ਆਪਣੇ ਹੱਥਾਂ ਦੀ ਕਹਿੰਦੇ। ਹਾਂਜੀ,
ਦੁੱਧ ਥੋੜਾ ਪਾਤਾ ਲੱਗਦਾ।
ਲੋ ਜੀ, ਕੜੀ ਰਿੱਝ ਕੇ ਪੈ ਗਈ ਆ। ਕਿੰਨਾ ਟਾਈਮ ਹੋ ਗਿਆ ਕਹਿੰਦੇ। ਹੁਣ ਜਾਊਗੇ ਇਹਦੇ ਵਿੱਚ ਪਕੌੜੇ। ਹਾਂਜੀ, ਚੈੱਕ ਕਰੋ ਪਕੌੜੇ ਜਾਂਦੇ ਹੋਏ। ਹਾਂਜੀ, ਕੜੀ ਦੇ ਵਿੱਚ ਏਦਾਂ ਹੁਣ ਜਾਊਗਾ ਧਨੀਆ। ਪਾਓ ਮੰਮੀ ਜੀ। ਹਾਂਜੀ, ਚੈੱਕ ਕਰੋ ਏਦਾਂ ਧਨੀਆ।
ਹਜੇ ਇੱਕ ਚੀਜ਼ ਹੋਰ ਰਹਿ ਗਈ, ਉਹ ਤੁਹਾਨੂੰ ਫਿਰ ਦੱਸਦੇ ਆ।
ਹੋਰ ਕਿਆ ਰਹਿ ਗਈ? ਠਹਿਰ ਕੇ ਦੱਸਦੇ ਆ। ਉਹ ਹਲੇ ਸਪੈਸ਼ਲ ਆ, ਮੰਮੀ ਜੀ ਕਹਿੰਦੇ ਕੁਛ ਸਪੈਸ਼ਲ ਕਰਨਾ ਕੜੀ ਵਿੱਚ। ਲੋ ਜੀ, ਕਹਿੰਦੇ ਨਵੇਂ ਸਟਾਈਲ 'ਚ ਤੜਕਾ ਲਾਵਾਂਗੇ। ਘੇ ਪਾ ਲਿਆ ਆ desi ਘੇ, ਤੇ ਹੁਣ ਇਹਦੇ ਵਿੱਚ ਪਾਵਾਂਗੇ ਦੇਗੀ ਮਿਰਚ।
desi ਘੇ ਆ
ਏਦਾਂ ਆਵਾਜ਼ ਆਣੀ ਚਾਹੀਦੀ।
ਤੇ ਕਾਲੀ ਮਿਰਚ ਥੋੜ੍ਹੀ ਪਾ, ਕਾਲੀ ਮਿਰਚ ਥੋੜ੍ਹੀ ਪਾ, ਬਸ ਬਸ।
ਤੇ ਅਸੀਂ ਪਾਵਾਂਗੇ ਕਾਲੀ ਮਿਰਚ। ਬਸ ਏਦਾਂ ਇਹ ਹੁੰਦਾ ਆ ਹਲਵਾਈ ਸਟਾਈਲ 'ਚ ਤੜਕਾ।
ਹਾਂਜੀ,
ਹੁਣ ਆਹ ਕੜੀ ਆ, ਇਹਦੇ ਵਿੱਚ ਪਾਵਾਂਗੇ। ਹਾਂਜੀ, ਏਦਾਂ ਇਹ ਹੁੰਦੀ ਕੜੀ। ਹਾਂਜੀ, ਹੁਣ ਚੈੱਕ ਕਰੋ, ਹੁਣ ਆ ਕੜੀ ਦੇਖਣ ਵਾਲੀ।
ਦੇਖਿਆ ਹਾਂ, ਪਕੌੜੇ ਆ ਜਾਓ ਜੀ, ਜੇ ਛਕਣੇ ਆ।
ਚਲੋ ਪਕੌੜੇ ਨਾ ਕੜੀ। ਹਾਂਜੀ, ਆ ਜਿਓ ਲੰਗਰ ਰੋਡ। ਹਾਂਜੀ, ਚੈੱਕ ਕਰੋ ਕੜੀ ਹੁਣ। ਹੁਣ ਪਕੌੜਾ ਵੀ ਚੱਕ ਕੇ ਦਿਖਾ ਦਿਓ ਮੰਮੀ ਜੀ।
ਹਾਂਜੀ, ਹਾਂ ਜੀ, ਪਕੌੜੇ ਪਕੌੜੇ ਹੀ ਆ ਕੜੀ 'ਚ।
ਹਾਂਜੀ, ਹੁਣ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ ਕੜੀ ਸਾਡੀ, ਨਾਲੇ ਨਵੇਂ ਸਟਾਈਲ 'ਚ ਤੜਕਾ।
ਲੋ ਜੀ, ਕਹਿੰਦੇ ਥਾਲੀ ਵਿੱਚ ਅਸੀਂ ਕੜ੍ਹੀ ਪਾ ਲਈ ਹੈ, ਦੇਖ ਸਕਦੇ ਨਾਲ ਘੇ ਪਾ ਲਿਆ ਆ ਤੇ ਹੁਣ ਅਸੀਂ ਛਕਣ ਲੱਗੇ ਪ੍ਰਸ਼ਾਦਾ ਤੇ ਛਕ ਕੇ ਦੱਸਦੇ ਕਿਹੋ ਜਿਹੀ ਬਣੀ ਆ ਕੜ੍ਹੀ ਆਪਣੀ। ਹਾਂਜੀ, ਹੁਣ ਅਸੀਂ ਪ੍ਰਸ਼ਾਦਾ ਛਕ ਲਿਆ ਤੇ ਮੰਮੀ ਜੀ ਨੇ ਕੜ੍ਹੀ ਅੱਤ ਕਰਾਤੀ, ਐਨ ਵਧੀਆ ਬਣਾਈ, ਇੰਨੀ ਸਵਾਦ ਲੱਗੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਜੇ ਛਕਣੀ ਹੋਵੇ ਘਰੇ ਆ ਜਿਓ, <laughs> ਮੰਮੀ ਜੀ ਤਿਆਰ ਹੀ ਰੱਖੂਗੇ। <laughs> ਸੋ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਾ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਗੇ ਬਲੌਗ ਆ ਰਹੇ ਆ, ਅਗਲੇ ਬਲੌਗ ਤਾਈਂ ਮਿਲਦੇ ਆ, ਤਦ ਲਈ ਸਤਿ ਸ਼੍ਰੀ ਅਕਾਲ।